ਮਾਰ ਦੋ ਗੱਡ ਕੇ ਖੀਰਾਂ ਵਾਲੀਆ ਬੁਲਟ ਬੱਲ ਕਾਰਪੋਰੇਸ਼ਨ ਵਾਲੇ ਬਾਈ ਮੋਹਨ ਵੀਰ ਬੱਲ, ਆਓ ਬਾਈ ਦਲਾਵਰ ਬਾਲਰਾਂ ਦੀ ਇੱਕੀ ਸੌ ਡਾਲਰ ਦੀ ਪਹਿਲੀ ਪਾਉਣ ਚੱਲਿਆ।
ਆਓ ਇੱਕੀ ਸੌ ਡਾਲਰ ਦੀ ਪਹਿਲੀ ਕਬੱਡੀ ਬੱਲ ਭਰਾਵਾਂ ਦੀ ਬੱਲ ਇਨਕਾਰਪੋਰੇਸ਼ਨ ਵੱਲੋਂ ਖੀਰਾਬਾਲ ਦੀ ਧਰਤੀ ਦਾ ਹਰਮਨ ਸਿੰਘ ਬੁਲਟ ਮੇਰੇ ਵੀਰੋ, ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ। ਪਰ ਦੂਜੇ ਬੰਨੇ ਦੇਖੋ ਇੱਕੀ ਸੌ ਡਾਲਰ, ਇੱਕੀ ਸੌ ਡਾਲਰ, ਇੱਕੀ ਸੌ ਡਾਲਰ, ਇੱਕੀ ਸੌ ਡਾਲਰ ਦੇਖੋ ਫੂਲਾ ਸੂਸਕ ਪਿੰਡ ਵਾਲਾ।
ਤੇ ਸ਼ੂਸ਼ਕ ਵਾਲਾ, ਓਏ ਸ਼ੂਸ਼ਕ ਵਾਲਾ ਇੱਕੀ ਸੌ, ਉਹ ਅਠਾਰਾਂ ਸੌ, ਉੱਨੀ ਸੌ, ਸਾਢੇ ਉੱਨੀ ਸੌ, ਆਓ ਕਹਿੰਦੇ ਦੋ ਹਜ਼ਾਰ, ਇੱਕੀ ਸੌ ਹੱਥੋਂ ਲੰਘ ਗਿਆ। ਓਏ ਫੂਲਿਆ ਓਏ, ਇੱਕੀ ਸੌ ਡਾਲਰ ਹੱਥੋਂ ਲੰਘ ਗਿਆ। ਸਭ ਟਾਇਰਾਂ ਦੀ ਹਵਾ ਚੈੱਕ ਕਰ ਲੈ। ਮੋਹਨਵੀਰ ਬੱਲ ਕਹਿੰਦਾ ਇਕੱਤੀ ਸੌ ਡਾਲਰ ਹੈ, ਓਏ ਇਕੱਤੀ ਸੌ ਡਾਲਰ ਹੈ, ਓਏ ਪੌਣੇ ਦੋ ਲੱਖ ਰੁਪਈਆ ਇੰਡੀਆ ਦਾ, ਉਹ ਪੰਜਾਬ ਦਾ ਪੌਣੇ ਦੋ ਲੱਖ। ਉਹ ਹਵਾ ਪਾਣੀ ਚੈੱਕ ਕਰ ਲੈ, ਛੇੜ ਕਹਾਣੀ ਸਵਰਨਿਆ।
ਆ ਪੌਣੇ ਦੋ ਲੱਖ ਦੀ ਕਬੱਡੀ ਮੇਰੇ ਵੀਰੋ, ਇਕੱਤੀ ਸੌ ਡਾਲਰ ਦੀ ਕਬੱਡੀ ਹੈ। ਅੱਜ ਆਸਟ੍ਰੇਲੀਆ ਦੇ ਗੋਪੀ ਸ਼ੋਕਰ ਉਹਨਾਂ ਦੇ ਕਬੱਡੀ ਕੱਪ ਤੇ ਹਰਮਨ ਬੁਲਟ, ਇਹ ਬਾਬੇ ਤਰਸੇਮ ਸਿੰਘ ਪੰਡਾਲ ਦਾ ਪੁੱਤ ਹੈ ਉਹ ਮੇਰੇ ਵੀਰਿਓ।
ਓਏ ਦੂਜੀ ਸਫਲ ਪਾ ਗਿਆ, ਇੱਕ ਰਹਿ ਗਈ ਓਏ ਸੰਧੂਆ, ਇੱਕ ਰਹਿ ਗਈ। ਤੀਹ ਸੌ ਡਾਲਰ ਦੀ ਉਹ ਬੁਲਟ ਤੀਜੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰਲੇ ਪਾਸੇ ਮੁੰਡੇ ਸਲਾਹਾਂ ਕਰਦੇ ਆ ਕਿ ਬੁਲਟ ਨੂੰ ਕਿਵੇਂ ਫੜੀਏ, ਉਹ ਇਕੱਤੀ ਸੌ ਡਾਲਰ ਕਿਵੇਂ ਜਿੱਤੀਏ। ਉਹ ਕਹਿੰਦੇ ਤੀਜੀ ਇਕੱਤੀ ਸੌ ਡਾਲਰ ਦੀ ਉਹ ਲਲਕਰਾ ਚਾਹੀਦਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਗੁਰਪ੍ਰੀਤ ਸ਼ੋਕਰ ਬਾਈ ਅੱਜ ਨਜ਼ਾਰਾ ਆ ਗਿਆ। ਉਹ ਵੇਖਾਂਗੇ ਇਕੱਤੀ ਸੌ ਡਾਲਰ, ਇੱਕ ਪਾਸੇ ਜਾਦੂਗਰ ਹੈ, ਉਹ ਬੱਲੇ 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 ਬੱਲੇ, ਉਹ ਦੂਜੇ ਪਾਸੇ ਬੁਲਟ ਹੈ, ਇਕੱਤੀ ਸੌ ਡਾਲਰ।
ਆ ਇਕੱਤੀ ਸੌ ਵਾਲੀ ਟੇਕ ਓਏ ਮੱਥਾ, ਕਰ ਰੱਬ ਨੂੰ ਯਾਦ।
ਆਓ
ਇਕੱਤੀ ਸੌ ਡਾਲਰ ਛੋਟੀ ਰਕਮ ਦੀ, ਬੱਲ ਭਰਾਵਾਂ ਵੱਲੋਂ ਕੈਸ਼।
ਜਿਹੜੇ ਜਿਹੜੇ ਵਾਧੂ ਬੰਦੇ ਨੇ ਬਹਿ ਜਾਓ।